ਨਹੀਂ ਤੇ ਭਾਈ ਇਸ ਭਰਮ ਵਿੱਚ ਉਮਰ ਲੰਘ ਜਾਏਗੀ। ਤਾਂ ਅੱਜ ਮਹਾਰਾਜ ਨੇ ਬਚਨ ਕਿਹਾ, ਇਹ ਤੇਰੇ ਸ਼ਿੰਗਾਰ ਬਾਹਰਲੇ ਸਾਧਨ ਕਿਸੇ ਕੰਮ ਨਹੀਂ ਆਉਣਗੇ। ਜਿੱਦਣ ਆਹ ਸਰੀਰ ਛੱਡੇਗਾ, ਉਦਣ ਜਿਨ੍ਹਾਂ ਨਾਲ ਤੇਰਾ ਬਹੁਤ ਹੇਤ ਪਿਆਰ ਨੇਹ ਸੀ, ਤੈਨੂੰ ਆਪਣਾ ਕਹਿੰਦੇ ਸਨ, ਉਹੀਓ ਤੇਰੇ ਇਸ ਸਰੀਰ ਤੋਂ ਡਰਨ ਲੱਗ ਜਾਣਗੇ। ਉਹੀਓ ਘਰ ਪਰਿਵਾਰ, ਪੁੱਤਰ, ਧੀਆਂ, ਰਿਸ਼ਤੇਦਾਰ ਕਹਿਣਗੇ, ਛੇਤੀ ਲੈ ਜਾਓ, ਇਹ ਸਰੀਰ ਹੁਣ ਘਰ ਰੱਖਣ ਦੇ ਯੋਗ ਨਹੀਂ। ਪਾਤਸ਼ਾਹ ਨੇ ਸਿੱਧੇ ਸ਼ਬਦਾਂ ਵਿੱਚ ਕਿਹਾ, ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਭਾਈ, ਇਹੀਓ ਸਰੀਰ ਤੇਰਾ ਘਰ ਵਿੱਚ ਵੀ ਨਹੀਂ ਕੋਈ ਰੱਖੇਗਾ। ਜੇ ਇੱਕ ਦੋ ਦਿਨ ਰੁਕਣਾ ਪੈ ਜਾਏ ਤਾਂ ਘਰੋਂ ਚੁੱਕ ਕੇ ਜਮ੍ਹਾਂ ਕਰਾ ਦੇਣਗੇ ਕਿਤੇ। ਇਸੇ ਸਰੀਰ ਤੋਂ ਡਰਨਗੇ, ਇਹਨੂੰ ਪ੍ਰੇਤ ਕਹਿਣਗੇ। ਤੇ ਫਿਰ ਤੇਰੀ ਹਾਲਤ ਕੀ ਹੋਏਗੀ? ਹਜ਼ੂਰ ਕਹਿੰਦੇ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਅੰਦਰ ਦੀ ਜਿੰਦ ਆਤਮਾ ਨੂੰ ਉਹ ਜਮਦੂਤ ਕਿੱਥੇ ਲੈ ਗਏ, ਕਿਸੇ ਨੂੰ ਭੇਤ ਨਹੀਂ ਦਿੰਦੇ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਨਾਲ ਬਹੁਤ ਹੇਤ, ਸਨੇਹ, ਪਿਆਰ ਸੀ, ਤੈਨੂੰ ਆਪਣਾ ਤੇ ਤੂੰ ਉਹਨਾਂ ਨੂੰ ਆਪਣਾ ਕਹਿੰਦਾ ਸੀ, ਉਹ ਤੈਨੂੰ ਸ਼ਮਸ਼ਾਨ ਤੱਕ ਛੱਡ ਕੇ ਛੇਤੀ ਮੁੜ ਆਉਣਗੇ। ਉਹ ਤੈਨੂੰ ਛੇਤੀ ਖੜੇ ਖਲੋਤੇ ਦੂਰੋਂ ਵੇਖਦੇ ਰਹਿਣਗੇ, ਤੇਰੇ ਉਹ ਸਰੀਰ ਦੇ ਨੇੜੇ ਵੀ ਨਹੀਂ ਜਾਣਗੇ। ਭਾਈ, ਉਹ ਤੈਨੂੰ ਫਿਰ ਸ਼ਮਸ਼ਾਨ ਵਿੱਚ ਛੱਡ ਕੇ ਮੁੜ ਆਉਣਗੇ। ਤੇਰੇ ਕੀਤੇ ਕਰਮਾਂ ਦਾ ਹਿਸਾਬ ਤੈਨੂੰ ਹੀ ਦੇਣਾ ਪੈਣਾ ਹੈ। ਇਸ ਲਈ ਕੀਤੇ ਹੋਏ ਸੰਸਾਰ ਦੇ ਇਹਨਾਂ ਕਰਮਾਂ ਵਿੱਚ ਅਹੰਕਾਰ ਨਾ ਕਰ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ। ਜੇ ਤੂੰ ਅੰਦਰੋਂ ਸੁੱਖ ਚਾਹੁੰਦਾ ਹੈ, ਫਿਰ ਪਦਾਰਥਾਂ ਵਿੱਚ ਰਹਿੰਦਿਆਂ ਉਸ ਪਰਮਾਤਮਾ ਨੂੰ ਜਪਣਾ ਪੈਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਪਸੰਦ ਆਈ।